ਇਹੋ ਹੀ ਚੀਜ਼ ਦੇਖਣ ਵਾਲੀ ਹੁੰਦੀ ਹੈ, ਕੋਈ 5 ਘੰਟੇ ਵਿੱਚ ਜੁੜਿਆ ਬੈਠਾ ਹੈ, ਕੋਈ 3 ਘੰਟੇ ਤੋਂ, ਕੋਈ 2 ਘੰਟੇ ਤੋਂ, ਉਹ ਵੀ ਹੈ ਜਿਨ੍ਹਾਂ ਨੂੰ 5 ਮਿੰਟ ਵੀ ਬਹਿਣਾ ਬੜਾ ਔਖਾ ਹੋ ਜਾਂਦਾ ਹੈ। 5 ਮਿੰਟ ਵੀ, 10 ਮਿੰਟ, 15 ਮਿੰਟ, ਅੱਧਾ ਘੰਟਾ ਵੀ ਬਹਿਣਾ ਬੜਾ
ਔਖਾ ਹੋ ਜਾਂਦਾ।
ਤੇ ਅਸੀਂ ਮਹਿਸੂਸ ਕਰਦੇ ਹਾਂ 15-20 ਮਿੰਟ, ਅੱਧਾ ਘੰਟਾ ਬਾਣੀ ਦੇ ਵਿੱਚ ਸਤਸੰਗ 'ਚ ਬੈਠ ਕੇ ਨਾ ਕਿ ਬੜਾ ਆਨੰਦ ਆਇਆ। ਫਿਰ ਇਹ ਆਪ ਮਹਿਸੂਸ ਕਰਦੇ ਹਾਂ, ਗੁਰੂ ਦੀ ਕਿਰਪਾ ਨਾਲ ਹੀ ਫੀਲਿੰਗ ਆਉਂਦੀ, ਇਹ ਉੱਦਾਂ ਨਹੀਂ ਆਉਂਦੀ। ਜਦੋਂ ਅਸੀਂ ਕਹਿੰਦੇ 5-10 ਮਿੰਟ ਜਾਂ ਅੱਧਾ ਘੰਟਾ ਜੀ ਜਾਂ ਇੱਕ ਦਿਨ ਦੀ ਹਾਜ਼ਰੀ ਤੇ ਬੜਾ ਆਨੰਦ ਆਇਆ, ਤਾਂ ਫਿਰ ਜਿਹੜਾ 5 ਘੰਟੇ ਰੋਜ਼ ਦੀ ਹਾਜ਼ਰੀ ਭਰਦਾ ਪਿਆ, ਕਿੰਨੀ ਉਹਦੇ ਤੇ ਕਿਰਪਾ ਹੋਏਗੀ। ਫਿਰ ਬਿਨਾਂ ਨਾਗੇ ਤੋਂ ਆਖਰ ਕੋਈ ਤਾਂ ਪੰਜ ਬਾਣੀਆਂ ਦਾ ਪਾਠ ਸਵੇਰੇ ਸ਼ੁਰੂ ਕਰਦੇ ਹੀ ਹੈ ਨਾ।
ਕਰਦਾ ਹੀ ਹੈ।
2 ਸਰੀਰ, 4 ਸਰੀਰ, 6 ਸਰੀਰ, ਫਿਰ ਸੁਖਮਨੀ ਸਾਹਿਬ ਸਾਰਾ, ਫਿਰ ਆਸਾ ਦੀ ਵਾਰ ਸਾਰੀ ਦੀ ਸਾਰੀ, ਫਿਰ ਮੁੜ ਕੇ ਵਾਹਿਗੁਰੂ ਗੁਰਮੰਤਰ। ਤੋਂ ਸਾਧ ਸੰਗਤ ਜੀ, ਜਿਵੇਂ ਸੰਸਾਰ ਦਾ ਧਨ ਅਸੀਂ ਸਾਰੇ ਪਾਸਿਆਂ ਤੋਂ ਇਕੱਠਾ ਕਰਨ ਬਾਰੇ ਸੋਚਦੇ ਰਹੀਦਾ, ਚਲੋ ਜੀ ਥੋੜ੍ਹਾ ਜਿਹਾ ਕੰਮ ਇੱਥੇ ਹਾਜ਼ਰੀ, ਆਹ ਨੌਕਰੀ ਕਰ ਲਈਏ, ਨਾਲ ਨਾਲ ਆਹ ਕੰਮ ਕਰ ਲਈਏ, ਜੇ ਨਾਲ ਨਾਲ ਥੋੜ੍ਹਾ ਜਿਹਾ ਆਹ ਹੋ ਜਾਵੇ, ਐਂ ਸੋਚਦੇ ਹਾਂ ਕਿ ਸਵੇਰ ਦੀ ਹਾਜ਼ਰੀ ਹੈਗੀ ਹੈ, ਨੌਕਰੀ ਜੋਬ ਹੈਗੀ ਹੈ, ਕਿਤੇ ਸ਼ਾਮ ਦੀ ਵੀ ਮਿਲ ਜੇ, ਕੋਈ ਇਸ ਤੋਂ ਵਧੀਆ ਹੋਰ ਵਧੀਆ ਮਿਲ ਜੇ, ਫਿਰ ਇਹ ਛੱਡ ਦਾਂਗੇ ਆਪਾਂ, ਫਿਰ ਉੱਧਰ ਹੋ ਜਾਂਗੇ। ਜਿਵੇਂ ਸੰਸਾਰ ਵਾਸਤੇ, ਮਾਇਆ ਵਾਸਤੇ ਇੱਦਾਂ ਸੋਚੀਦਾ ਨਾ, ਇਵੇਂ ਰੱਬ ਦੇ ਪਿਆਰੇ ਗੁਰੂ ਦੀ ਖੁਸ਼ੀ ਲੈਣ ਵਾਸਤੇ ਸੋਚਦੇ ਨੇ ਵੀ ਚਲੋ ਭਈ ਆਹ ਤਾਂ ਇੰਨਾ ਕੁ ਕਰ ਲਿਆ ਸੀ, 10 ਕੁ ਭਾਂਡੇ ਤਾਂ ਮਾਂਜ ਲਏ, ਹੋ ਸਕੇ ਥੋੜ੍ਹਾ ਜਿਹਾ ਝਾੜੂ ਵੀ ਮਾਰ ਦਈਏ, ਹੋ ਸਕੇ ਥੋੜ੍ਹਾ ਜਿਹਾ 2 ਬਾਲਟੀਆਂ ਦਾਲ ਹੀ ਵਰਤਾ ਦਈਏ, ਸਾਰੇ ਪਾਸਿਆਂ ਤੋਂ ਵੀ ਚਲੋ ਅੱਜ ਛੁੱਟੀ ਹੈ। ਇਹ ਥੋੜ੍ਹੀ ਹੈ ਕਿ ਜਿੱਦਣ ਕੰਮਕਾਰ ਹੋਵੇ, ਸਕੂਲ ਹੋਵੇ ਜਾਂ ਜੋਬ ਹੋਵੇ, ਉੱਦਣ ਵੀ ਕਹਿੰਦੇ ਜੀ ਸਾਡੇ ਕੋਲ ਟਾਈਮ ਨਹੀਂ, ਤਾਂ ਜਿੱਦਣ ਛੁੱਟੀ ਹੋਵੇ ਤਾਂ ਉੱਦਣ ਵੀ ਕਹਿੰਦੇ ਜੀ ਸਾਡੇ ਕੋਲ ਟਾਈਮ ਨਹੀਂ। ਇਹਦਾ ਕੀ ਮਤਲਬ ਹੋਇਆ? ਜਿੱਦਣ ਅਸੀਂ ਫ੍ਰੀ ਹਾਂ ਉਸ ਦਿਨ ਵੀ ਨਹੀਂ ਬਹਿਣਾ, ਤਾਂ ਜਿੱਦਣ ਜੋਬ ਹੈ
ਉਸ ਦਿਨ ਵੀ ਨਹੀਂ ਬਹਿਣਾ।
ਫਿਰ ਕੀ ਫਰਕ ਹੋਇਆ? ਇਹਦਾ ਮਤਲਬ ਇਹ ਹੈ ਕਿ ਮਨ ਹੀ ਹਰਾਮੀ ਹੋਇਆ ਵਰਨਾ ਇਹ ਹੈ ਕਿ ਜੇ ਮਨ 'ਚ ਪਿਆਰ ਹੋਵੇ ਨਾ, ਫਿਰ ਕਹਿੰਦਾ ਜੀ ਅੱਜ ਮੇਰੇ ਨਾ ਡਿਊਟੀ ਜਾਣ 'ਚ 10 ਕੁ ਮਿੰਟ ਰਹਿੰਦੇ ਆ, ਫਿਰ ਮੈਂ 10 ਕੁ ਮਿੰਟ ਕੀਰਤਨ ਹੀ ਸੁਣ ਲਾ, ਹਰਿਮੰਦਰ ਸਾਹਿਬ ਤੋਂ ਕੀਰਤਨ ਆ ਰਿਹਾ ਹੈ ਤੇ ਮੈਂ ਟੀਵੀ ਦੇ ਕੋਲ ਬੈਠ ਕੇ ਫਿਰ 10 ਕੁ ਮਿੰਟ ਇੱਕ ਸ਼ਬਦ ਸੁਣ ਲੈ।
ਫਿਰਦਾ।
ਲਓ ਜੀ, ਇੰਨੇ ਨਾਲ ਵੀ ਸਾਡੀ ਤੁਹਾਡੀ ਜਾਂ ਸੁਣਨ ਵਾਲੇ ਦੀ ਹਾਜ਼ਰੀ ਹਰਿਮੰਦਰ ਸਾਹਿਬ ਲੱਗੂਗੀ।
ਵਾਹ ਜੀ ਵਾਹ।
ਇੰਨੇ ਨਾਲ ਵੀ ਮਿੰਟ ਵਿੱਚੋਂ ਮਿੰਟ ਕੱਢ ਲੈਣਾ, ਸਮੇਂ ਚੋਂ ਸਮਾਂ ਕੱਢ ਲੈਣਾ, ਤੁੱਛ ਮਾਤਰ ਸਮਾਂ ਕੱਢ ਲੈਣਾ। ਹਾਲੇ ਕਿ ਆਪਣੇ ਘਰ ਬੈਠੇ ਆ, ਕਿਤੇ ਗਏ ਹੀ ਨਹੀਂ, ਹਰਿਮੰਦਰ ਸਾਹਿਬ ਤੋਂ ਕੀਰਤਨ ਆ ਰਿਹਾ ਭਈ ਨੌਕਰੀ ਤੇ ਜੋਬ ਤੇ ਜਾਣ 'ਚ ਜੇ 10 ਮਿੰਟ ਹੈਗੇ ਆ, ਸਵੇਰ ਦਾ ਟਾਈਮ, ਫਿਰ ਮੈਂ ਆ ਕਥਾ ਆ ਰਹੀ ਹੈ ਦਰਬਾਰ ਸਾਹਿਬ ਤੋਂ, 10 ਮਿੰਟ ਕਥਾ ਸੁਣ ਲਾ। ਇੰਨਾ ਕੁ ਵੀ ਜੇ ਮਨ 'ਚ ਫੁਰਨਾ ਬਣ ਜਾਂਦਾ, ਸਮਝ ਲਿਓ ਗੁਰੂ ਰਾਮਦਾਸ ਜੀ ਸਾਨੂੰ ਬੁਲਾ ਰਹੇ ਨੇ, ਸਾਡੇ ਅੰਦਰ ਫੁਰਨਾ ਬਣਾ ਕੇ ਸਾਡੀ ਹਾਜ਼ਰੀ ਲਵਾ ਰਹੇ ਨੇ ਮਹਾਰਾਜ ਉੱਥੇ। ਜਦੋਂ ਮਨ ਕਰਿਆ ਵੇ ਨਾ ਵੀ ਪਾਠ ਕਰਨ ਨੂੰ, ਮਨ ਕਰਿਆ ਵੇ ਨਾ ਜਪਜੀ ਸਾਹਿਬ ਕਰਨ ਨੂੰ, ਮਨ ਕਰਿਆ ਵੇ ਨਾ ਜਾਪ ਦੇ ਵਿੱਚ ਜਾਣ ਨੂੰ, ਜੇ ਮਨ ਕਰਿਆ ਵੇ ਹੋਰ 2 ਕੁ ਮਿੰਟ ਹੈਗੇ ਚੱਲ ਹੋਰ ਬਹਿ ਜਾਂਦੇ, ਚਲੋ 5 ਮਿੰਟ ਅਜੇ ਹੈਗੇ ਆ ਹੋਰ ਬਹਿ ਜਾਂਦੇ। ਬਸ ਜਦੋਂ ਇੱਦਾਂ ਮਨ ਕਰਨ ਲੱਗ ਪਿਆ ਵੀ ਸਮਝ ਲੈਣਾ ਇਹੋ ਹੀ ਗੁਰੂ ਨਾਨਕ ਦੀ ਕਿਰਪਾ ਹੈ। ਹੋਰ ਉਹਨਾਂ ਚੈੱਕ ਥੋੜ੍ਹੀ ਕੱਟ ਕੇ ਦੇਣਾ ਕਿਰਪਾ ਦਾ, ਇਹੋ ਹੀ ਕਿਰਪਾ ਹੈ। ਜੇ ਭੁੱਖ ਲੱਗ ਰਹੀ ਹੈ, ਹਜਮ ਹੋ ਰਿਹਾ ਨਾ, ਤੇ ਸਮਝ ਲਓ ਸਰੀਰ ਸਾਡਾ ਤੰਦਰੁਸਤ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਭੁੱਖ ਲੱਗ ਰਹੀ ਹੈ ਤੇ ਖਾ ਰਹੇ ਹਾਂ, ਹਜਮ ਹੋ ਰਿਹਾ, ਤੇ ਸਮਝ ਲਓ ਸਾਨੂੰ ਮਹਾਰਾਜ ਨੇ ਤੰਦਰੁਸਤੀ ਦਿੱਤੀ, ਸਰੀਰ ਸਾਡਾ। ਜੇ ਖਾਣ ਨੂੰ ਜੀ ਨਾ ਕਰੇ ਤਾਂ ਜੇ ਖਾ ਲਵੇ ਤਾਂ ਫੇਰ ਹਜਮ ਨਾ ਹੋਵੇ, ਤੇ ਆਪੇ ਹੀ ਪਤਾ ਲੱਗ ਜਾਂਦਾ ਕਿ ਮੈਂ ਤਾਂ ਬਿਮਾਰ ਹਾਂ, ਮੈਨੂੰ ਕੋਈ ਤਕਲੀਫ ਹੈ, ਚਲੋ ਫਿਰ ਡਾਕਟਰ ਸਾਹਿਬ ਕੋਲ ਚੈੱਕ ਕਰਵਾਈਏ। ਜਦੋਂ ਨਾਮ ਦੀ ਭੁੱਖ ਨਹੀਂ ਨਾ ਲੱਗਦੀ, ਫਿਰ ਜਦੋਂ ਜਾਣ ਨੂੰ ਜੀ ਨਾ ਕਰੇ, ਪਾਠ ਕਰਨ ਨੂੰ ਜਦੋਂ ਜੀ ਨਾ ਕਰੇ, ਸੇਵਾ ਕਰਨ ਨੂੰ ਜਦੋਂ ਫਿਰ ਤਨ ਬਿਮਾਰ ਨਹੀਂ ਹੈ, ਫਿਰ ਮਨ ਬਿਮਾਰ ਹੈ।
ਜੀ ਨਾ ਕਰੇ, ਵਾਹ।
ਫਿਰ ਮਨ ਬਿਮਾਰ ਹੈ, ਸਮਝ ਲਓ ਸਾਡੇ ਮਨ ਨੂੰ ਹੀ ਬਿਮਾਰ। ਇਸ ਤੋਂ ਵੀ ਅੱਗੇ ਦੀ ਸਟੇਜ ਹੈਗੀ ਹੈ ਬੁਰਾਈ ਵਾਲੇ ਪਾਸਿਓਂ। ਇੱਕ ਤਾਂ ਹੁੰਦਾ ਨਾ ਆਉਣਾ ਨਹੀਂ, ਮੇਰਾ ਨਹੀਂ ਜੀ ਕਰਦਾ, ਇੱਕ ਹੁੰਦਾ ਕਿ ਬੁਰਾਈ ਕਰਨੀ, ਲੈ ਐਵੇਂ ਹੀ ਇਹ ਤਾਂ ਪਾਗਲ ਅੱਧੀ ਰਾਤ ਉੱਠ ਕੇ ਤੁਰੇ ਰਹਿੰਦੇ ਨੇ, ਬੁਰਾਈ ਕਰਨੀ। ਔਰ ਜੇ ਆ ਵੀ ਜਾਵੇ ਕੋਈ ਨਾਲ ਦਾ ਜਾਂ ਕਹਿ ਕੂ ਕੇ ਆਂਢੀ ਗੁਆਂਢੀ ਲੈ ਵੀ ਆਵੇ, ਉਹਨੂੰ ਵੀ ਖਿਝੀ ਜਾਣਾ, ਤੂੰ ਐਵੇਂ ਹੀ ਸਾਨੂੰ ਤੰਗ ਕਰੀ ਜਾਂਦਾ। ਇਹਦਾ ਮਤਲਬ ਹੋਰ ਬਣ ਜਾਂਦਾ ਕਿ ਇਹਨੂੰ ਨਾਮ ਕੌੜਾ ਲੱਗ ਰਿਹਾ।
ਇਹਨੂੰ ਸਵਾਦ ਨਹੀਂ ਲੱਗਦਾ। ਹੁਣ ਖਾਣ ਪੀਣ ਵਾਲੀ ਚੀਜ਼ ਕਿਹਨੂੰ ਕੌੜੀ ਲੱਗਦੀ? ਜਿਹਨੂੰ ਟੈਂਪਰੇਚਰ ਹੋਵੇ, ਬੁਖਾਰ ਹੋਵੇ, ਉਹਨੂੰ ਜੋ ਮਰਜ਼ੀ ਦੇ ਦਿਓ, ਕਹਿੰਦਾ ਮੈਂ ਨਹੀਂ ਖਾਣਾ, ਮੈਨੂੰ ਕੌੜਾ ਲੱਗਦਾ, ਮੈਨੂੰ ਸੇਬ ਵੀ ਕੌੜਾ ਲੱਗਦਾ, ਮੈਨੂੰ ਦੁੱਧ ਵੀ ਕੌੜਾ ਲੱਗਦਾ। ਕਿਉਂ ਲੱਗਦਾ ਕੌੜਾ? ਤਾਂ ਕੁਛ ਵੀ ਨਹੀਂ ਹੈ। ਬੁਖਾਰ ਨਾਲ, ਬਿਮਾਰੀ ਨਾਲ, ਟੈਂਪਰੇਚਰ ਨਾਲ ਉਹਦਾ ਆਪਣਾ ਹੀ ਮੂੰਹ ਦਾ ਟੇਸਟ ਕੌੜਾ ਹੋਇਆ ਪਿਆ ਹੈ। ਤੇ ਜਿਨ੍ਹਾਂ ਦੇ ਮਨ ਨੂੰ ਬੁਖਾਰ ਹੁੰਦਾ ਬੁਰਾਈਆਂ ਦਾ, ਚਿੰਤਾ, ਟੈਨਸ਼ਨ, ਹੋਰ ਇੱਧਰ ਉੱਧਰ ਦਾ ਬੁਰਾ ਹੀ ਸੋਚੀ ਜਾਣਾ, ਘਰਦਿਆਂ ਦਾ, ਬਾਹਰਦਿਆਂ ਦਾ, ਸਭ ਪਾਸੇ। ਹੁਣ ਉਹਨੂੰ ਜਿਹਦੇ ਤਨ ਨੂੰ ਬੁਖਾਰ ਹੈ, ਖਾਣ ਪੀਣ ਵਾਲੀਆਂ ਚੀਜ਼ਾਂ ਕੌੜੀਆਂ ਲੱਗਦੀਆਂ, ਜਿਹਦੇ ਮਨ ਨੂੰ ਬੁਖਾਰ ਹੈ ਉਹਨੂੰ ਨਾਮ ਕੌੜਾ ਲੱਗਦਾ। ਉਹ ਕਹਿੰਦਾ ਐਵੇਂ ਹੀ ਇਹ ਤਾਂ ਪਾਗਲ ਲੋਕ ਨੇ, ਅੱਧੀ ਰਾਤ ਉੱਠ ਕੇ ਤੁਰੇ ਰਹਿੰਦੇ ਨੇ, ਕੌੜਾ ਲੱਗਦਾ। ਉਹ ਲੜਦਾ ਝਗੜਦਾ, ਕਿਉਂ ਜਾਂਦੇ ਹੋ, ਕੀ ਲੋੜ ਹੈ, ਦਿਨੇ ਚੱਲ ਜਾਇਆ ਕਰੋ, ਆਰਾਮ ਨਾਲ ਚੱਲ ਜਾਇਆ ਕਰੋ, ਨਾ ਕਰਿਆ ਕਰੋ, ਕੀ ਹੋ ਗਿਆ, ਐਤਵਾਰ ਕਰ ਲਿਆ ਇੱਕ ਦਿਨ ਬਥੇਰਾ। ਬੁਰਾਈ ਜਿਹੜਾ ਕਰੇ ਨਾ ਉਹਨੂੰ ਸਮਝ ਲਓ ਨਾਮ ਕੌੜਾ ਲੱਗਦਾ। ਜਿਹੜਾ ਉਸ ਤੋਂ ਥੱਲੇ ਭਾਵ ਨਾ ਉਹ ਬੁਰਾਈ ਕਰਦਾ, ਠੀਕ ਹੈ, ਉੱਠਦਾ ਨਹੀਂ ਹੈ, ਉੱਥੇ ਉਹਦਾ ਕਹਿ ਲਓ ਕਿ ਅਜੇ ਤੱਕ ਕਿਰਪਾ ਗੁਰੂ ਦੀ ਨਹੀਂ ਹੈ, ਉਹਦਾ ਮਨ ਨਹੀਂ ਕਰਦਾ। ਤਾਂ ਜਿਹੜਾ ਫਿਰ ਖਿੱਚਿਆ ਹੁੰਦਾ ਨਾ ਅੰਦਰੋਂ, ਖਿੱਚਿਆ ਗੁਰੂ ਦਾ, ਮਨ ਤੜਫਦਾ ਹੁੰਦਾ ਨਾ ਜਦੋਂ ਕਿ ਮੈਂ ਛੇਤੀ ਜਾਵਾਂ, ਮੈਂ ਹੋਰ ਜਾਵਾਂ, ਜਲਦੀ ਜਾਵਾਂ, ਹੋਰ ਟਾਈਮ ਲਾਵਾਂ। ਜਦੋਂ ਮਨ ਸਾਧ ਸੰਗਤ ਦੀ ਤੜਫਣ ਲੱਗ ਜਾਏ, ਚੰਗੀ ਭੁੱਖ ਲੱਗਣ ਲੱਗ ਜਾਏ ਨਾ, ਫਿਰ ਸਮਝ ਲੈਣਾ ਮੇਰਾ ਗੁਰੂ ਮੇਰੇ ਤੇ ਮਿਹਰਬਾਨ ਹੈ।
ਸਤਿ ਸ਼੍ਰੀ ਅਕਾਲ।
ਮੇਰਾ ਗੁਰੂ, ਮੇਰਾ ਮਹਾਂਪੁਰਖ, ਮੇਰਾ ਮੁਰਸ਼ਿਦ ਮੈਨੂੰ ਆਪਣੇ ਵੱਲ ਖਿੱਚ ਰਿਹਾ। ਮੇਰਾ ਗੁਰੂ, ਮੇਰਾ ਮੁਰਸ਼ਿਦ ਮੈਨੂੰ ਯਾਦ ਕਰ ਰਿਹਾ।
ਕਰ ਰਿਹਾ।